ਹੁਣ ਅੱਜ ਆਪਾਂ ਗੱਲ ਕਰਨੀ ਆ ਵੀ ਸਾਡੇ ਘਰ 'ਚ ਪੈਸਾ ਕਿਵੇਂ ਆਉਣ ਲੱਗੂਗਾ ਤੇ ਜਿਸ ਘਰ 'ਚ ਬੇਟੀਆਂ ਦਾ ਜਨਮ ਹੈ ਵੀ ਬੇਟਾ ਕਿਵੇਂ ਆਊਗਾ। ਇਹਦੇ ਬਹੁਤ ਹੀ ਸਰਲ ਤੇ ਆਸਾਨ ਤਰੀਕੇ ਨੇ ਜਿਹੜੇ ਸਾਨੂੰ ਦਿਲੋਂ ਕਰਨੇ ਪੈਣਗੇ। ਜੇ ਤੁਸੀਂ ਦਿਲੋਂ ਇਹ ਕੰਮ ਕਰ ਲਿਆ, ਤੁਹਾਡੇ ਕੋਲੇ ਪੈਸਾ ਤੇ ਬੱਚੇ ਦਾ ਆਉਣਾ ਕੋਈ ਨਹੀਂ ਰੋਕ ਸਕਦਾ। ਕਿਸੇ ਕੋਲ ਜਾਣ ਦੀ ਲੋੜ ਨਹੀਂ, ਕਿਸੇ ਕੋਲ ਜਨਮ ਪੱਤਰੀ ਦਿਖਾਉਣ ਦੀ ਲੋੜ ਨਹੀਂ, ਕਿਸੇ ਨੂੰ ਕੁਛ ਕਰਨ ਦੀ ਲੋੜ ਨਹੀਂ। ਤੁਸੀਂ ਥੋੜ੍ਹੇ ਥੋੜ੍ਹੇ ਕੰਮ ਕਰਨੇ ਤਿੰਨ। ਇੱਕ ਤਾਂ ਜਿਸ ਕੋਲ ਜਿੰਨੀ ਵੀ ਸਮਰੱਥਾ ਹੈਗੀ ਹੈ, 10,000 ਦੀ, 5000 ਦੀ, 100 ਰੁਪਏ ਦੀ, 10 ਰੁਪਏ ਦੀ, ਉਹ 10 ਰੁਪਏ ਨਾਲ ਵੀ ਸਭ ਕੁਛ ਕੰਮ ਹੋ ਸਕਦਾ ਹੈ। ਤੁਸੀਂ 10 ਰੁਪਏ ਲਓ, ਕਿਸੇ ਗਊ ਨੂੰ ਕੱਖ ਪਾ ਕੇ ਆਓ। ਤੁਸੀਂ 10 ਰੁਪਏ ਲਓ, ਬਿਸਕੁਟ ਲਓ, ਕੁੱਤੇ ਨੂੰ ਪਾ ਦਿਓ। ਤੁਸੀਂ 10 ਰੁਪਏ ਲਓ, ਤਿਲ ਚੌਲੀ ਲਓ, ਕੀੜਿਆਂ ਨੂੰ ਪਾ ਦਿਓ। ਤੁਸੀਂ 10-20 ਰੁਪਏ ਲਓ, ਆਲੂ ਲਿਆਓ ਬਾਜ਼ਾਰ ਚੋਂ 20 ਰੁਪਏ, 30 ਰੁਪਏ ਕਿਲੋ, ਘਰੇ ਧੋ ਕੇ ਉਹਨੂੰ ਗੁਰੂ ਘਰ ਦੇ ਆਓ ਲੰਗਰ ਵਾਸਤੇ। ਇਹ ਹੈ ਸਾਰਿਆਂ ਨਾਲੋਂ ਫਸਟ ਤਰੀਕਾ। ਦੂਸਰਾ ਤਰੀਕਾ ਵੀ ਘਰੇ ਪਾਠ ਸੁਣਨਾ ਨਹੀਂ, ਪਾਠ ਕਰਨਾ ਹੈ। ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰੋ, ਤੁਸੀਂ ਜਪਜੀ ਸਾਹਿਬ ਦਾ ਪਾਠ ਕਰੋ, ਤੁਸੀਂ ਹਨੂੰਮਾਨ ਚਾਲੀਸਾ ਪੜ੍ਹੋ, ਤੁਸੀਂ ਵਿਸ਼ਨੂੰ ਸਹਸਤਰ ਦਾ ਪਾਠ ਕਰੋ, ਤੁਸੀਂ ਕਿਤੇ ਮਾਤਾ ਦਾ ਪਾਠ ਕਰੋ, ਤੁਸੀਂ ਕਿਸੇ ਚੀਜ਼ ਦਾ ਘਰੇ ਪਾਠ ਆਪ ਕਰਨਾ ਹੈ, ਸੱਚੇ ਮਨ ਨਾਲ ਕਰਨਾ, ਸ਼ਰਧਾ ਨਾਲ ਕਰਨਾ। ਇਹ ਹੋ ਗਿਆ ਦੂਜਾ ਤਰੀਕਾ। ਤੀਜਾ ਤਰੀਕਾ, ਇਹ ਕੰਮ ਕਰਨਾ ਪਾਉਣ ਵਾਸਤੇ ਦੋ ਚੀਜ਼ਾਂ, ਪੈਸਾ ਔਰ ਬੱਚਾ, ਦੋ ਕੰਮ ਸਾਨੂੰ ਹੋਰ ਕਰਨੇ, ਇੱਕ ਤੀਜਾ ਕੰਮ ਕਰਨਾ ਪਊਗਾ। ਪਹਿਲਾ ਕੀ ਕੰਮ ਹੈ? ਸਾਨੂੰ ਕੋਈ ਮਰਜ਼ੀ ਕਹੀ ਜਾਵੇ, ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਦੀ ਚੁਗਲੀ ਨਹੀਂ ਕਰਨੀ। ਜੇ ਕੋਈ ਚੁਗਲੀ ਕਰਦਾ, ਉਹ ਤੋਂ ਸਾਈਡ ਤੇ ਹੋ ਜਾਓ। ਕਬੀਰ ਸਾਹਿਬ ਕਹਿੰਦੇ, ਮੈਂ ਚੁਗਲੀ ਕਰਾਂਗਾ ਤਾਂ ਆਪਦੀ ਮਾਂ ਦੀ ਕਰੂੰਗਾ, ਆਪਦੇ ਮਾਂ ਦੇ ਪਾਪ ਧੋਊਂਗਾ। ਅਸੀਂ ਲੋਕਾਂ ਦੇ ਪਾਪ ਧੋਣੇ ਆ, ਹੋਰ ਕੁਛ ਨਹੀਂ ਕਰਨਾ। ਚਾਰ ਬੰਦੇ ਸਾਨੂੰ ਗੱਲਾਂ ਕਰਨ ਲੱਗ ਗਏ, ਆਪਦਾ ਵੀ ਸਾਨੂੰ ਕਹਿੰਦੇ ਆ, ਆਪਦਾ ਵੀ ਬੇੜਾ ਗਰਕ ਕਰਦੇ ਨੇ, ਸਾਡਾ ਵੀ। ਕਿਸੇ ਦੀ ਚੁਗਲੀ ਨਹੀਂ ਕਰਨੀ, ਕਿਸੇ ਦੀ ਨਿੰਦਿਆ ਨਹੀਂ ਕਰਨਾ, ਕਿਸੇ ਦੇ ਬਰਖਲਾਫ ਨਹੀਂ ਬੋਲਣਾ ਵੀ ਉਹ ਜੀ ਬੰਦਾ ਮਾੜਾ ਹੈ, ਉਹ ਜਨਾਨੀ ਮਾੜੀ, ਉਹ ਐਂ ਕਰਦੇ ਨੇ, ਉਹ ਐਂ ਕਰਦੇ, ਕੁਛ ਕਰੀ ਜਾਵੇ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ।
ਇਸ ਲਈ ਬੱਚੇ ਔਰ ਵਾਸਤੇ, ਪੈਸੇ ਵਾਸਤੇ ਤਿੰਨ ਚੀਜ਼ਾਂ ਬਹੁਤ ਜ਼ਰੂਰੀ ਨੇ। ਵੀ ਇਹ ਤਿੰਨੇ ਚੀਜ਼ਾਂ ਅਪਣਾ ਲਈਆਂ, ਸਾਨੂੰ ਦੁਨੀਆ ਦੀ ਕੋਈ ਤਾਕਤ ਸਾਡੇ ਘਰ ਦਾ ਚਿਰਾਗ ਆਉਣ ਪਿੱਛੇ, ਸਾਡੇ ਘਰ 'ਚ ਪੈਸਾ ਆਉਣ ਪਿੱਛੇ ਰੋਕ ਨਹੀਂ ਸਕਦੀ। ਚਾਹੇ ਕੋਈ ਜਿੰਨੇ ਮਰਜ਼ੀ ਟੂਣੇ ਕਰ ਲੇ, ਜਿੰਨੇ ਮਰਜ਼ੀ ਸਾਡੇ ਖਿਲਾਫ ਸਾਜ਼ਿਸ਼ਾਂ ਰਚ ਲੇ, ਸਾਡਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ। ਜੈ ਮਾਤਾ।